ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਹੈ ਜਿਹੜੀ ਕਾਫੀ ਵਾਇਰਲ ਹੋ ਰਹੀ ਹੈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਪਹਿਲੀ ਪਤਨੀ ਸੀਗੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਨਾ ਹੀ ਮੈਂ ਕਿਸੇ ਦੇ ਦਬਾਅ ਦੇ ਵਿੱਚ ਇਹ ਗੱਲ ਕਰੀ ਹੈ। ਤੁਸੀਂ ਇਸ ਗੱਲ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈਗਾ ਜੀ, ਜਿਸ ਕੰਟਰੀ ਦੇ ਵਿੱਚ ਉਹ ਰਹਿ ਰਹੀ ਹੈ, ਉੱਥੇ ਕਿਸੇ ਦਾ ਦਬਾਅ ਹੋ ਹੀ ਨਹੀਂ ਸਕਦਾ। ਉੱਥੇ ਬੱਚੇ ਆ ਜਿਹੜੇ, ਉਹ ਬੜੇ ਸੱਚੇ ਸੁੱਚੇ ਔਰ ਸਿੱਧੀ ਸਪਾਟ ਕੁਐਸਚਨ ਕਰਨ ਵਾਲੇ ਬੱਚੇ ਹੈਗੇ ਆ। ਔਰ ਜਦੋਂ ਭਗਵੰਤ ਮਾਨ ਦੀ ਵਾਈਫ ਹੈ ਜਿਹੜੀ, ਅੱਤ ਦੁਖੀ ਹੋ ਕੇ ਆਪਣੀ ਬੇਟੀ ਦੀ ਗੱਲ ਨੂੰ ਇੰਡੋਰਸ ਕਰਦੀ ਹੈਗੀ ਆ, ਤਾਇਦ ਕਰਦੀ ਹੈਗੀ ਆ, ਤਾਂ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜੇ ਅਮਰੀਕਨ ਸਿਟੀਜ਼ਨ ਹੈਗੇ ਆ, ਇਹ ਮੈਂ ਦੇਖਿਆ ਹੈ ਕਿ ਅਮਰੀਕਨ ਸਿਟੀਜ਼ਨ ਹੈ ਜਿਹੜੇ, ਉਹਨਾਂ ਦੀ ਇੱਕ ਅਹਿਮੀਅਤ ਹੈਗੀ ਹੈ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੋਊਗਾ ਕਿ ਉਹ ਮਿਸਟਰ ਜਿਹੜੇ ਪੰਨੂ ਹੈਗੇ ਆ, ਉਹਦੇ ਵਾਲੇ
ਗੁਰਪਤਵੰਤ।
ਗੁਰਪਤਵੰਤ ਪੰਨੂ ਹੈਗੇ ਆ, ਉਹਨਾਂ ਨੂੰ ਮਾਰਨ ਦੇ ਮਾਮਲੇ ਨੂੰ ਲੈ ਕੇ, ਹਾਲਾਂਕਿ ਉਸ ਦੇ ਉੱਤੇ ਬੜੇ ਵੱਡੇ ਐਲੀਗੇਸ਼ਨ ਹੈਗੇ ਆ, ਉਹ ਕੁਐਸਚਨ ਮਾਰਕ ਦੇ ਦਾਇਰੇ ਦੇ ਵਿੱਚ ਹੈਗਾ, ਪਰ ਉਹ ਕਹਿੰਦੇ ਨਹੀਂ, ਉਹ ਸਾਡਾ ਜਿਹੜਾ ਹੈਗਾ, ਸਾਡਾ ਸਿਟੀਜ਼ਨ ਹੈਗਾ। ਔਰ ਉਸ ਤੇ ਕਿੱਡੇ ਕੁਐਸਚਨ ਉਠਾਏ ਗਏ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਦੇਖਿਆ, ਨਿੱਜਰ ਜਦੋਂ ਉਹਦੀ ਕਾਜ਼ ਆਫ ਡੈਥ ਹੈ, ਉਹਦੇ ਤੇ ਪਾਰਲੀਮੈਂਟ ਦੇ ਵਿੱਚ ਕੁਐਸਚਨ ਉੱਠੇ। ਤੁਸੀਂ ਇਹ ਦੇਖੋ ਕਿ ਉਹ ਕਿੱਡੀਆਂ ਵੱਡੀਆਂ ਡੈਮੋਕ੍ਰੇਸੀਜ਼ ਹੈਗੀਆਂ, ਇਹ ਕਿੰਨਾ ਮਤਲਬ ਜਿਹੜਾ ਹੈਗਾ ਆਪਣੇ ਜਿਹੜੇ ਸਿਟੀਜ਼ਨ ਹੈਗੇ ਉਹਨਾਂ ਦਾ ਖਿਆਲ ਰੱਖਦੇ। ਸੋ ਭਗਵੰਤ ਮਾਨ ਦੀ ਵਾਈਫ ਦਾ ਇਹ ਕੁਐਸਚਨ ਕਹਿਣਾ, Video ਰਾਹੀਂ ਕਹਿ ਦੇਣਾ ਕਿ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਇਹਦਾ ਮਤਲਬ ਜਿਹੜਾ ਹੈਗਾ ਕਿ ਉਹ ਪਤਾ ਨਹੀਂ ਪਹਿਲਾਂ ਕਿੰਨੇ ਕੁ ਦਬੇ ਹੋਏ ਸੀ ਔਰ ਅੱਜ ਉਸ ਦਬਾਅ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਹੈਗੀ ਗੱਲ ਕਹੀ ਹੈ।